ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹੈ ਹਰਸਿਮਰਤ ਕੌਰ।
ਮੇਰਾ ਨਾਮ ਹੈ Rahaupreet ਸਿੰਘ।
ਹਾਂ ਵੀਰੇ, ਮੈਨੂੰ ਸਿੱਖਾਂ ਦੇ ਪੰਜ ਕਕਾਰਾਂ ਬਾਰੇ ਦੱਸਿਓ।
ਠੀਕ ਹੈ ਹਰਸਿਮਰਤ, ਮੈਂ ਦੱਸ ਦਿੰਦਾ ਤੈਨੂੰ ਮੈਂ ਦੱਸ ਦਿੰਦਾ ਸਿੱਖਾਂ ਦੇ ਪੰਜ ਕਕਾਰਾਂ ਬਾਰੇ। ਪਹਿਲਾ ਵਾ ਕੇਸ, ਇਹ ਗੁਰੂ ਦੀ ਸ਼ਾਨ ਹੈ। ਠੀਕ ਹੈ? ਠੀਕ ਹੈ। ਦੂਜਾ ਹੈ ਕੰਘਾ। ਤੇ ਆਉਂਦਾ ਕੰਘਾ, ਉਹ ਸਿੱਖਾਂ ਦੀ ਕੇਸ ਨੂੰ ਸਾਫ਼ ਕਰਨ ਦੀ ਨਿਸ਼ਾਨੀ ਹੈ। ਆਉਂਦਾ ਕੜਾ, ਉਹ ਲੋਹੇ ਦਾ ਬਣਿਆ ਹੁੰਦਾ ਹੈ, ਉਹ ਆਪਾਂ ਨੂੰ ਦੱਸਦਾ ਹੈ ਵੀ ਹਨਾ ਆਪਾਂ ਗੁਰੂ ਦੇ ਨਾਲ ਜੁੜੇ ਹਾਂ। ਨੰਬਰ ਤੇ ਆਉਂਦਾ ਹੈ kirpan, ਜੋ ਆਪਾਂ ਨੂੰ ਸੱਚ ਤੇ ਇਨਸਾਫ ਦੀ ਨਿਸ਼ਾਨੀ ਹੈ। ਲਾਸਟ ਵਾਲਾ kacchera ਆਪਾਂ ਨੂੰ ਸਾਫ਼ ਕਰਕੇ ਰੱਖਣਾ ਚਾਹੀਦਾ, ਉਹ ਆਪਾਂ ਨੂੰ ਆਪਣੇ ਆਪ ਤੇ ਕੰਟਰੋਲ ਕਰਨਾ ਦਾ ਸਿਖਾਉਂਦਾ ਏ। ਹਰਸਿਮਰਤ, ਤੈਨੂੰ ਪਤਾ ਲੱਗਿਆ ਏ ਪੰਜਾਂ ਕਕਾਰਾਂ ਬਾਰੇ?
ਹਾਂ ਵੀਰ ਜੀ, ਹੁਣ ਮੈਨੂੰ ਪਤਾ ਲੱਗ ਗਿਆ। ਹੁਣ ਮੈਂ ਜ਼ਰੂਰ ਆਪਣੇ ਦਿਮਾਗ ਦੇ ਵਿੱਚ ਰੱਖ ਕੇ ਰੱਖੂੰਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।